ਨਹੀਂ, ਪੀਕ ਪੈ ਗਈ।
ਇੱਥੇ ਦੇ ਪੁੱਠੇ ਲੇਖ ਸਿੱਧੇ ਹੁੰਦੇ, ਮਾੜੇ ਕਰਮਾਂ ਦੇ ਵਿੱਚ ਗੁਰੂ ਨਾਨਕ ਦੀ ਕਿਰਪਾ ਹੋ ਜਾਂਦੀ, ਮਾੜੇ ਕਰਮ ਵੀ ਚੰਗੇ ਕਰਮਾਂ 'ਚ ਬਦਲੇ ਜਾਂਦੇ ਆ। ਆਖੋ ਸਤਨਾਮ। ਇਹ ਗੁਰੂ ਨਾਨਕ ਦਾ ਹੀ ਦੁਆਰ ਹੈ, ਇਹ ਮਾਲਕ ਦਾ ਹੀ ਘਰ ਹੈ ਜਿੱਥੇ ਗੁਰੂ ਦੀਆਂ ਰਹਿਮਤਾਂ ਮਿਲਦੀਆਂ ਨੇ। ਸਤਿਗੁਰਾਂ ਨੇ ਕਹਿ ਦਿੱਤਾ ਬਾਣੀ ਵਿੱਚ ਕਿ ਭਾਈ ਗੁਰੂ ਦਾ ਦਰ ਆ ਕੇ ਉੱਥੇ ਹਾਜ਼ਰੀ ਭਰੋ। ਤੇ ਜਿਹੜੀਆਂ ਰੂਹਾਂ ਜੁੜ ਜਾਂਦੀਆਂ ਨੇ ਨਾ, ਉਹ ਪੁੱਛਦੀਆਂ ਨੇ, ਸੱਚੇ ਪਾਤਸ਼ਾਹ, ਉਹ ਦਰ ਕਿੱਦਾਂ ਦਾ ਹੈ, ਉਹ ਘਰ ਕਿੱਦਾਂ ਦਾ ਹੈ ਜਿੱਥੇ ਜੀਵ ਦੀ ਸੁਣੀ ਜਾਂਦੀ ਹੈ? ਆਖੋ ਸਤਨਾਮ।
ਬਾਣੀ ਦੇ ਵਿੱਚ ਪੜ੍ਹਦੇ ਹੋ ਨਾ ਸ਼ਾਮ ਸਵੇਰ, ਸਤਿਗੁਰੂ ਸੋ ਦਰ ਕੇਹਾ, ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਸਤਿਗੁਰੂ ਸਾਨੂੰ ਉਸ ਦਰ ਤੱਕ ਪਹੁੰਚਾ ਦੇ, ਸਾਨੂੰ ਉਸ ਡਿਉਢੀ ਤੱਕ ਪਹੁੰਚਾ ਦੇ। ਸਤਿਗੁਰੂ ਸੱਚੇ ਪਾਤਸ਼ਾਹ, ਅਸੀਂ ਉਹ ਦਰ ਤੇ ਜਾ ਕੇ ਅਸੀਂ ਆਪਣੀਆਂ ਭਾਵਨਾਵਾਂ ਰੱਖ ਸਕੀਏ। ਇੱਕ ਗੱਲ ਹੋਰ, ਗੁਰੂ ਦਾ ਦਰ ਹੈ, ਇੱਥੇ ਆ ਕੇ ਝਿਜਕਣ ਦੀ ਲੋੜ ਨਹੀਂ, ਕਿਉਂਕਿ ਜਦੋਂ ਕੋਈ ਬੱਚਾ ਆਪਣੇ ਪਿਓ ਕੋਲੋਂ ਕੁਝ ਮੰਗਦਾ ਹੈ, ਉਹਦੇ ਮਨ ਵਿੱਚ ਇਹ ਥੋੜ੍ਹੀ ਹੁੰਦਾ ਹੈ ਕਿ ਮੈਨੂੰ ਦੇਵੇਗਾ ਕਿ ਨਹੀਂ ਦੇਵੇਗਾ, ਕਿਉਂਕਿ ਉਹਨੂੰ ਪਤਾ ਮੇਰਾ ਪਿਓ ਹੈ ਤੇ ਮੈਂ ਇਹਦੇ ਕੋਲੋਂ ਹੀ ਮੰਗ ਸਕਦਾ, ਇਹ ਮੈਨੂੰ ਦੇਗਾ ਵੀ ਜ਼ਰੂਰ। ਹਾਂ, ਇੰਨੀ ਗੱਲ ਜ਼ਰੂਰ ਹੈ, ਜੇ ਬੱਚੇ ਵਿੱਚ ਕੋਈ ਗਲਤੀ ਹੈ, ਕੋਈ ਘਾਟ ਹੈ, ਤਾਂ ਬਾਪੂ ਸਮਝਾਉਂਦਾ ਜ਼ਰੂਰ ਹੈ। ਸਤਿਗੁਰੂ ਕਹਿੰਦੇ ਜੈਸੇ ਬਾਲਕ। ਆਪਾਂ ਗੁਰਬਾਣੀ ਦੀ ਗੱਲ ਕਰੀਏ, ਇੱਧਰ ਉੱਧਰ ਦੀਆਂ ਗੱਲਾਂ ਤੇ ਤਾਂ ਕਰੀਏ ਜੇ ਗੁਰੂ ਨੇ ਸਾਨੂੰ ਸਤਨਾਮ, ਜੇ ਸਾਡੇ ਕੋਲ ਕੋਈ ਗੱਲਬਾਤ ਕਰਨ ਲਈ ਨਾ ਹੋਵੇ। ਸਤਿਗੁਰੂ ਕਹਿੰਦੇ ਜੈਸੇ ਬਾਲਕ। ਤੁਸੀਂ ਤੇ ਸਿਆਣੇ ਬੈਠੇ ਹੋ, ਇੱਥੇ ਤੇ ਬਾਲ ਦੀ ਗੱਲ ਹੈ, ਬੱਚੇ ਦੀ ਗੱਲ ਹੈ, ਨਿਆਣੇ ਦੀ। ਕਹਿੰਦੇ ਨਿਆਣਾ ਜਿਵੇਂ ਆ ਕੇ ਪਿਓ ਕੋਲੋਂ ਮੰਗਦਾ, ਤੂੰ ਮੇਰੇ ਕੋਲੋਂ ਏਦਾਂ ਮੰਗਿਆ ਕਰ, ਆਖੋ ਸਤਨਾਮ। ਆਪਦਾ ਹੱਕ ਸਮਝ ਕੇ, ਤੇਰਾ ਮੇਰੇ ਤੇ ਹੱਕ ਹੈ, ਮਾਲਕ ਨੇ ਤੈਨੂੰ ਸਾਜਿਆ, ਸਾਜ ਕੇ ਨਿਵਾਜਿਆ, ਕਿਹੜੀ ਵਸਤੂ ਹੈ ਜਿਹੜੀ ਤੇਰੇ ਕੋਲੋਂ ਲੁਕੋ ਕੇ ਰੱਖੀ ਹੋਵੇ? ਆਖੋ ਸਤਨਾਮ। ਕਹਿੰਦੇ ਦੁਨੀਆ ਸਾਜਣ ਤੋਂ ਪਹਿਲਾਂ ਮਾਲਕ ਨੇ ਹੋਰ ਬੜਾ ਪ੍ਰਬੰਧ ਕੀਤਾ। ਆਪਾਂ ਵਿਸਥਾਰ ਵਿੱਚ ਜਾਈਏ, ਸਾਡੇ ਕੋਲ ਸਮਾਂ ਇੰਨਾ ਹੈ ਨਹੀਂ, ਆਪਾਂ ਥੋੜੇ ਸਮੇਂ ਦੇ ਵਿੱਚ ਇਹ ਵਿਚਾਰ ਨੂੰ ਰੱਖਣਾ ਹੈ। ਸਾਧ ਸੰਗਤ, ਕਹਿੰਦੇ ਅਰਦਾਸ ਕਰ ਭਾਵਨਾ ਨਾਲ। ਇਹ ਗੱਲ ਜ਼ਰੂਰ ਹੈ, ਸਮਾਂ ਲੱਗ ਸਕਦਾ ਹੈ, ਮਾਲਕ ਦੇ ਘਰ ਦੇ ਵਿੱਚ ਦੇਰ ਤੇ ਹੈਗੀ ਹੈ, ਮੰਨਾਂਗੇ, ਪਰ ਅੰਧੇਰ ਨਹੀਂ ਹੈ। ਆਖੋ ਸਤਨਾਮ। ਅੰਧੇਰ ਨਹੀਂ ਹੈ, ਦੇਰ ਹੈ। ਉਹ ਕਦੇ ਵੀ ਤੁਹਾਡੇ ਤੇ ਦਿਆਲ ਹੋ ਸਕਦਾ ਹੈ, ਕਿਉਂਕਿ ਉਹਨੂੰ ਦਿਆਲੂ ਕਹਿ ਸਕਦੇ ਹਾਂ, ਕਹਿੰਦੇ ਆ ਬਾਣੀ ਵਿੱਚ। ਉਹ ਕਿਰਪਾ ਕਰ ਦੇਗਾ ਤੁਹਾਡੇ ਤੇ, ਕਿਉਂਕਿ ਉਹਨੂੰ ਕਿਰਪਾਲੂ ਵੀ ਕਹਿੰਦੇ ਆ। ਉਹ ਮਿਹਰ ਕਰੇਗਾ, ਉਹ ਮਿਹਰਬਾਨ ਵੀ ਹੈ। ਉਹ ਖਾਲੀ ਨਾ ਆਇਆ ਕਰੋ ਗੁਰੂ ਦੇ ਦੁਆਰੇ ਤੇ। ਮਾਲਕ ਪੈਸੇ ਨਹੀਂ ਮੰਗਦਾ, ਮਾਲਕ ਤੁਹਾਡੇ ਕੋਲੋਂ ਦੌਲਤ ਦੀ ਮੰਗ ਨਹੀਂ ਕਰਦਾ। ਉਹ ਕਹਿੰਦਾ ਤੇਰੇ ਮਨ 'ਚ ਸ਼ਰਧਾ ਹੋਵੇ, ਆਖੋ ਸਤਨਾਮ। ਤੇਰਾ ਪਿਆਰ, ਤੇਰੀ ਭਾਵਨਾ ਬਣੀ ਹੋਵੇ, ਬਸ ਇੱਥੇ ਭਾਵਨਾ ਨਾਲ ਆ ਜਾ। ਕਹਿੰਦੇ ਫਿਰ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਸਤਿਗੁਰੂ, ਇਹੋ ਜਿਹੀ ਕੋਈ ਵਸਤੂ ਹੈ ਨਹੀਂ ਜਿਹੜੀ ਤੇਰੇ ਘਰੋਂ ਨਾ ਮਿਲੇ। ਆਖੋ ਸਤਨਾਮ। ਕਹਿੰਦੇ ਭਾਈ ਪਿਆਰ ਵਾਲਾ ਪਹੁੰਚਿਆ, ਆ ਕੇ ਭਾਵਨਾ ਰੱਖਤੀ, ਆਖਿਆ, ਸਤਿਗੁਰੂ ਸੱਚੇ ਪਾਤਸ਼ਾਹ, ਆਪ ਜੀ ਕਿਰਪਾ ਕਰ ਦਿਓ, ਮੈਨੂੰ ਆਪਣੀ ਸ਼ਰਨ ਵਿੱਚ ਲੈ ਲਓ।
ਤਾਂ ਸਾਧ ਸੰਗਤ, ਇੱਕ ਕਰੜਾ ਜਿਹਾ ਬੋਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਵਰਤਿਆ। ਸਤਿਗੁਰਾਂ ਨੇ, ਤੁਹਾਡੇ ਵਾਂਗੂ ਸੰਗਤ ਬੈਠੀ ਸੀ, ਸਤਿਗੁਰਾਂ ਨੇ ਸਿੱਖਾਂ ਨੂੰ ਆਵਾਜ਼ਾ ਦਿੱਤਾ, ਆਖਿਆ, ਸਿੱਖੋ, ਇਹਦੀ ਬਾਂਹ ਫੜ ਕੇ ਨਾ ਸੰਗਤ ਚੋਂ ਬਾਹਰ ਕੱਢ ਦਿਓ। ਆਖੋ ਸਤਿਨਾਮ। ਕਮਾਲ ਹੋ, ਏਡਾ ਕਰੜਾ, ਏਡਾ ਸਖਤ ਵਿਵਹਾਰ ਗੁਰੂ ਸਾਹਿਬ ਦਾ। ਪਿਆਰ ਵਾਲੀਆਂ ਸੰਗਤਾਂ ਵੀ ਹੈਰਾਨ ਰਹਿ ਗਈ, ਕਿਉਂਕਿ ਉਹਦੀਆਂ ਖੇਡਾਂ, ਉਹਦੀਆਂ ਰਹਿਮਤਾਂ ਨੂੰ ਉਹੀ ਜਾਣਦਾ ਜੀ। ਆਖੋ ਸਤਿਨਾਮ। ਆਪਾਂ ਆਉਂਦੇ ਤੇ ਹੈ ਆ ਗੁਰੂ ਦੇ ਦੁਆਰੇ ਤੇ, ਹੋ ਸਕਦਾ ਸਾਡੇ ਵਿੱਚ ਕੋਈ ਕਮੀ ਹੋਵੇ। ਆਪਾਂ ਅਰਦਾਸ ਕਰਵਾਈ, ਭਾਈ ਸਾਹਿਬ ਜੀ ਨੇ ਅਰਦਾਸ ਕਰਤੀ, ਰੁਮਾਲ ਸਾਹਿਬ ਲੈ ਕੇ ਆਏ ਆ, ਕੜਾਹ ਪ੍ਰਸ਼ਾਦ ਦਾ ਗੱਫਾ ਤਿਆਰ ਹੋਇਆ।